ਸਤਿ ਸ਼੍ਰੀ ਅਕਾਲ ਜੀ, Prime Punjab ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਭਗਵਾਨ ਸਿੰਘ ਮਟੋਰ। ਕਿਵੇਂ, ਠੀਕ ਹੋ ਜੀ? ਹੋਰ ਦੇਰ ਆਏ ਦਰੁਸਤ ਆਏ। ਬਾਰ-ਬਾਰ ਜਿਹੜੀ ਗੱਲ ਦਾ ਮੈਂ ਰੋਲਾ ਪਾਉਂਦਾ, ਜਿਹੜੇ ਲੋਕ ਇਹ ਕਹਿੰਦੇ ਸੀ ਵੀ ਆਈਂ ਰੋਲਾ ਪਾਈ ਜਾਂਦਾ, ਕੋਈ ਨਹੀਂ ਬਣਦਾ, ਬਣਿਆ ਕਿ ਨਹੀਂ ਬਣਿਆ? ਦੱਸੋ, ਆਪਦੇ ਮੂੰਹੋਂ ਦੱਸ ਦਿਓ ਬਾਈ, ਬਣਿਆ ਕਿ ਨਹੀਂ ਬਣਿਆ? ਮੈਂ ਗੱਲ ਕੀਤੀ ਸੀ ਰੇਹੜੀ ਵਾਲਿਆਂ ਦੀ, ਰੇਹੜੀ ਫੜਿਆਂ ਦੀ ਗੱਲ ਕੀਤੀ ਇਹਨਾਂ ਦੀ, ਜਿਹੜੇ ਆ ਬਣਾਉਂਦੇ ਆ ਫੂ ਆ ਫੂਡ ਸਮਾਨ ਵੇਚਦੇ, ਗੋਲ ਗੱਪੇ ਹੋ ਗਏ ਆ, ਕੋਈ ਫਾਸਟ ਫੂਡ ਹੋ ਗਿਆ, ਕੋਈ ਵੀ ਚੀਜ਼ਾਂ ਹੋ ਗਈਆਂ, ਇਹਨਾਂ ਦੀ ਮੈਂ ਗੱਲ ਕਰਦਾ ਸੀ ਬਾਰ-ਬਾਰ ਵੀ ਬਾਈ ਜੀ, ਇਹ ਜਿਹੜੇ ਲੋਕ ਨੇ ਇਹ ਤੁਹਾਨੂੰ ਗੰਦ ਖਵਾ ਰਹੇ ਨੇ। ਤੇ ਹੁਣ ਕੱਲ੍ਹ ਦੀ ਇੱਕ ਖਬਰ ਬੜੀ ਸਾਰੇ ਪੂਰੇ ਪੰਜਾਬ 'ਚ ਘੁੰਮ ਰਹੀ, ਜਿਹਦੇ ਵਿੱਚ ਛੇ ਸੌ ਇਕਤਾਲੀ ਜਿਹੜੇ ਸੈਂਪਲ ਆ ਉਹ ਫੇਲ ਹੋ ਗਏ ਤੇ ਰੋਪੜ ਜ਼ਿਲ੍ਹੇ ਦੇ ਦੋ ਸੌ ਨੱਬੇ ਸੈਂਪਲ ਫੇਲ ਹੋਏ। ਹਲੇ ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤਾਂ ਆਏ ਨਹੀਂ ਹੈ ਸੈਂਪਲ ਭਰਨ। ਮੈਂ ਤੁਹਾਨੂੰ ਜਿਹੜੀ ਗੱਲ ਕਹਿੰਦਾ, ਤੁਸੀਂ ਲੋਕੋ ਗੰਦ ਖਾਣਾ ਕਿਉਂ ਗਿੱਝੇ ਹੋਏ? ਤੁਸੀਂ ਗੰਦ ਹੀ ਖਾਣਾ ਬਸ, ਹੈ ਨਾ? ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਸੀ ਬਾਈ ਜੀ, ਤੁਹਾਨੂੰ ਗੰਦ ਖਵਾਉਂਦੇ, ਗੰਦ ਖਵਾਉਂਦੇ, ਤੁਹਾਨੂੰ ਕਿਸੇ ਨੂੰ ਆਇਆ ਸੀਗਾ ਵੀ ਐਂ ਮਰੀ ਜਾਂਦਾ ਇਹ। ਫੂਡ ਐਂਡ ਸੇਫਟੀ ਨੇ ਜਦੋਂ ਹੁਣ ਕੀਤੇ ਕਾਰਵਾਈ ਕੀਤੀ ਤਾਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕੀਤੀ ਆ, ਜਿੰਨੀਆਂ ਕਿ ਹੋਣ ਦੀਆਂ ਏ, ਛੇ ਸੌ ਇਕਤਾਲੀ ਸੈਂਪਲ ਫੇਲ ਹੋਏ, ਛੇ ਸੌ ਇਕਤਾਲੀ, ਉਹ ਵੀ ਪ੍ਰਵਾਸੀਆਂ ਦੇ। ਤੁਹਾਨੂੰ ਗੰਦ ਖਵਾ ਰਹੇ ਤੁਹਾਨੂੰ ਆਪਾਂ ਬਾਰ-ਬਾਰ, ਮੈਂ ਤਾਂ ਤੁਹਾਨੂੰ ਬਾਰ-ਬਾਰ ਕਹਿੰਦਾ ਸੀ, ਉਲਟਾ ਲੋਕ ਮੈਨੂੰ ਵੀ ਆਖੀ ਜਾਂਦੇ ਵੀ ਤੂੰ ਐਂ ਮਾਰੀ ਜਾਂਦਾ ਵੀ ਨਾ ਤੰਗ ਕਰਦਾ। ਲੱਗਿਆ ਨਾ ਪਤਾ? ਤੇ ਉਹ ਪੂਰੀ ਖਬਰ ਪੜ੍ਹ ਲਿਓ, ਮੈਂ ਆਪਣੇ ਲਿੰਕ 'ਚ ਪਾਉਂਗਾ ਇਹਦੇ 'ਚ ਕਮੈਂਟ ਬਾਕਸ 'ਚ, ਉਹ ਖਬਰ ਪੜ੍ਹ ਲਿਓ। ਉਹਦੇ ਨਾਲ ਬਿਮਾਰੀਆਂ ਕੀ ਕੀ ਹੁੰਦੀਆਂ, ਕੈਂਸਰ ਹੁੰਦਾ ਉਹਦੇ ਨਾਲ, ਜੋ ਚੀਜ਼ਾਂ ਤੁਸੀਂ ਖਾਂਦੇ ਸੀ ਉਹਦੇ ਨਾਲ ਕਈ ਇਹੋ ਜਿਹੀਆਂ ਬਿਮਾਰੀਆਂ ਵੀ ਉਹ ਸਿਰਫ ਜ਼ਿਆਦਾਤਰ ਉਹਦੇ ਨਾਲ ਪ੍ਰਭਾਵਿਤ ਨੌਜਵਾਨ ਵਰਗ ਹੁੰਦਾ, ਕਿਉਂਕਿ ਫਾਸਟ ਫੂਡ ਤਾਂ ਇਹੀ ਖਾਂਦੇ ਲੋਕ, ਹੈ ਨਾ? ਨਾ ਤਾਂ ਬਜ਼ੁਰਗ ਖਾਂਦਾ, ਬੱਚੇ ਨੂੰ ਤਾਂ ਚੱਲ ਫੇਰ ਵੀ ਨਹੀਂ ਹੁੰਦਾ ਇੰਨਾ, ਨੌਜਵਾਨ ਵਰਗ ਖਾਂਦਾ। ਤੇ ਨੌਜਵਾਨ ਵਰਗ ਕਿੰਨਾ ਪ੍ਰਭਾਵਿਤ ਹੋਇਆ ਉਹ ਵੇਖਿਓ ਜਰਾ ਉਹਦੇ 'ਚ ਪੂਰਾ ਪੜ੍ਹ ਕੇ, ਜਦੋਂ ਪੀਜੀਆਈ ਦੇ ਡਾਕਟਰਾਂ ਨੇ ਉਹਨਾਂ ਨੂੰ ਚੈੱਕ ਕੀਤਾ। ਮੈਂ ਤਾਂ ਤੁਹਾਨੂੰ ਲੋਕੋ ਆਪਾਂ ਬਾਰ-ਬਾਰ ਮੈਂ ਕਹਿੰਦਾ, ਹੁਣ ਜਿਹੜੇ ਆ ਜੂਸ ਬਣਾਉਂਦੇ ਨਾ, ਤੁਹਾਨੂੰ ਉਹ ਵੀ ਦੱਸ ਦਿੰਦਾ, ਜੂਸ ਦੇ ਵਿੱਚ ਜਿਹੜੇ ਪੱਗਾਂ ਵਾਲੇ ਰੰਗ ਹੁੰਦੇ ਨਾ, ਕੱਪੜੇ ਵਾਲੇ ਰੰਗ, ਇਹ ਪਾਉਂਦੇ। ਇਹ ਤੁਹਾਨੂੰ ਕੈਂਸਰ ਨਾਲ ਪੀੜਤ ਕਰਨਾ ਨਹੀਂ। ਤੁਸੀਂ ਤਾਂ ਬਿਮਾਰ ਹੁੰਦੇ, ਬੰਦਾ ਹਸਪੀਟਲ, ਅਗਲਾ ਕਹਿੰਦਾ ਯਾਰ ਇਹਨੂੰ ਜੂਸ ਦੱਸਿਆ, ਜੂਸ ਲੈਣ ਜਾਂਦਾ, ਤੁਹਾਨੂੰ ਅਨਾਰਾਂ ਦੀ ਜਗ੍ਹਾ ਇਹ ਲਾਲ ਰੰਗੇ ਪਵਾਈ ਪਾ ਕੇ ਦੇਈ ਜਾਂਦੇ ਵੀ ਚੱਕੋ ਜੀ ਲਾਲ, ਪੂਰਾ ਅਨਾਰ ਹੀ ਹੈ ਇਹ। ਉਹ ਮੈਂ ਤੁਹਾਨੂੰ ਤਾਂ ਵਾਰ-ਵਾਰ ਭਰਾਵਾ ਕਹਿੰਦਾ ਵੀ ਪੰਜਾਬ ਦੀ ਜਵਾਨੀ ਤਾਂ ਪਹਿਲੇ ਖਤਮ ਹੋਣ ਦੇ ਕਗਾਰ ਤੇ ਆ। ਪੰਜਾਬ ਦੀ ਜਵਾਨੀ ਨੂੰ ਬੜੇ ਯੋਜਨਾਬੱਧ ਤਰੀਕੇ ਨਾਲ ਖਤਮ ਕੀਤਾ ਜਾ ਰਿਹਾ। ਤੇ ਤੁਸੀਂ ਅਸੀਂ ਲੋਕ ਜ਼ਿਆਦਾ ਕਰਕੇ ਮੈਂ ਨੌਜਵਾਨ ਮੁੰਡਿਆਂ ਨੂੰ ਕਹਿੰਦਾ, ਆਪਣੀ ਅਣਖ ਜਗਾਓ ਭਾਈ ਮਾੜੀ ਮੋਟੀ। ਉਹ ਇਹਨਾਂ ਨੂੰ ਪੁੱਛਿਆ ਕਰੋ ਵੀ ਇਹਨਾਂ ਦੇ ਹੱਥ ਕਵਰ ਕਰਾਓ, ਇਹਨਾਂ ਦੇ ਸਿਰ ਕਵਰ ਕਰਾਓ। ਜਿਹੜਾ ਵਾਲ ਹੁੰਦਾ ਨਾ, ਵਾਲ ਗਲਦਾ ਨਹੀਂ ਆ ਸਿਰ ਦਾ, ਚਾਹੇ ਵਾਲ ਜਿਹੜਾ ਮਰਜ਼ੀ ਹੋਵੇ, ਇਹ ਗਲਦਾ ਨਹੀਂ ਹੁੰਦਾ। ਜੇ ਅੰਦਰ ਚੱਲ ਗਿਆ, ਇਹ ਬੜੀ ਨਾਮੁਰਾਦ ਬਿਮਾਰੀ ਬਣਾਉਂਦਾ ਇਹ।
ਨਹੁੰ ਜਿਹੜੇ ਨਹੁੰ ਵਧੇ ਹੁੰਦੇ, ਕਿੰਨਾ ਗੰਦ ਫਸਿਆ ਹੁੰਦਾ। ਤੁਸੀਂ ਖਾਂਦੇ ਗੋਲ ਗੱਪੇ ਇਹਨਾਂ ਕੋਲ ਜਾ ਕੇ। ਜਿਹੜੀਆਂ ਜਨਾਨੀਆਂ ਗੋਲ ਗੱਪੇ ਜ਼ਿਆਦਾ ਖਾਂਦੀਆਂ ਕੁੜੀਆਂ, ਸ਼ਰਮ ਕਰੋ। ਕਾਲਜ ਦੇ ਮੂਹਰੇ ਦੇਖਿਆ ਮੈਂ, ਉਹ ਇੱਕ ਪ੍ਰਵਾਸੀ ਗੋਲ ਗੱਪੇ ਖਵਾਉਂਦਾ ਹੁੰਦਾ, ਪੜ੍ਹੀਆਂ ਲਿਖੀਆਂ ਕੁੜੀਆਂ ਦੇ ਤਰੇ ਦੀ ਉੱਥੇ ਲੱਗੀਆਂ ਗੋਲ ਗੱਪੇ ਖਾਣ। ਮੈਂ ਜਾ ਕੇ ਇੱਕ ਦਿਨ ਕਹਿ ਕੇ ਵੀ ਆਇਆ ਵੀ ਉਹ ਆਪਣੇ ਹੱਥ ਕਵਰ ਕਰੇਗਾ, ਨਾਲ ਸਿਰ ਕਵਰ ਕਰੇਗਾ ਤੰਸਾ ਬੰਦਿਆਂ ਵਾਂਗ, ਨਾਲੇ ਭਰ ਹੋਣਾ ਤੇਰਾ ਸੈਂਪਲ ਹੋਣਾ। ਪਰ ਉਹ ਕੁੜੀਆਂ ਨਹੀਂ ਹਟੀਆਂ ਖਾਣ ਤੋਂ, ਉਹ ਕਹਿੰਦੇ ਤੂੰ ਪਾ ਹੋਰ। ਦੇਖੋ ਜੀ, ਮੇਨ ਗੱਲ ਜਿਹੜੀ ਹੱਥ ਕਵਰ ਕਰਨ ਦੀ ਮੈਂ ਤੁਹਾਨੂੰ ਦੱਸਾਂ ਕੀ ਹੈ। ਹੱਥ ਕਵਰ ਤਾਂ ਕਹਿੰਦੇ ਹੁੰਦੇ ਕਰਨੇ ਨੂੰ, ਤੁਹਾਨੂੰ ਕੀ ਪਤਾ ਇਹਨਾਂ ਦਾ ਮੈਡੀਕਲ ਹੋਇਆ ਕਿ ਨਹੀਂ ਹੋਇਆ। ਰੱਬ ਨਾ ਕਰੇ ਜੇ ਕੋਈ ਲਾ ਇਲਾਜ ਬਿਮਾਰੀ ਇਹਨਾਂ ਨੂੰ ਹੋਵੇ ਜਿਹਦਾ ਕੋਈ ਇਲਾਜ ਨਹੀਂ ਹੁੰਦਾ, ਜਿੱਦਾਂ ਕੋਈ ਏਡਜ਼ ਵਰਗੀ ਬਿਮਾਰੀ ਹੈ, ਜੇ ਕਿਸੇ ਪ੍ਰਵਾਸੀ ਨੂੰ ਹੋਵੇ, ਮੈਂ ਕਹਿੰਦਾ ਨਹੀਂ ਵੀ ਕਿਹਨੂੰ ਹੈਗੀ ਹੈ, ਜੇ ਹੋਵੇ ਮੰਨ ਲਓ, ਸਪੋਜ਼ ਕਰ ਲਓ, ਉਹਦਾ ਹੱਥ ਹੋਵੇ ਕੱਟਿਆ ਤੇ ਆਪਦਾ ਖੂਨ ਉਹ ਤੁਹਾਨੂੰ ਗੋਲ ਗੱਪਿਆਂ 'ਚ ਘੋਲ ਕੇ ਪਿਆ ਦੇ, ਫਿਰ ਤੁਸੀਂ ਕਿੱਥੇ ਸਫਾਈਆਂ ਦਿੰਦੇ ਫਿਰੋਂਗੇ ਵੀ ਤੁਹਾਨੂੰ ਇਹ ਬਿਮਾਰੀ ਹੋਈ ਕਿੱਦਾਂ ਹੈ। ਇਸ ਕਰਕੇ ਇਹ ਹੱਥ ਕਵਰ ਕਰਨੇ ਬੜੇ ਜ਼ਰੂਰੀ ਹੈ, ਸਿਰ ਕਵਰ ਕਰਨਾ ਬੜਾ ਜ਼ਰੂਰੀ ਹੈ। ਤੁਹਾਨੂੰ ਜਿੰਨਾ ਗੰਦ ਖਵਾਈ ਜਾ ਰਹੇ, ਮੈਂ ਤਾਂ ਜਨਾਨੀਆਂ ਨੂੰ, ਕੁੜੀਆਂ ਨੂੰ ਬੇਨਤੀ ਕਰਦਾ ਭਰਾਵਾ ਤੁਹਾਡੇ ਹੱਥ ਜੋੜ ਕੇ ਵੀ ਇਹ ਗੰਦ ਖਾਣੋਂ ਹਟ ਜਾਓ, ਮੁੜ ਕੇ ਤੁਹਾਡੀਆਂ ਕੁੱਖਾਂ ਚੋਂ ਹੀ ਹਰੀ ਸਿੰਘ ਨਲੂਏ ਜੰਮਣੇ, ਤੁਹਾਡੀ ਕੁੱਖਾਂ ਚੋਂ ਯੋਧੇ ਜਿਹੜੇ ਪੈਦਾ ਹੋਣੇ। ਜਾਂ ਤੁਸੀਂ ਉਹ ਗੰਦ ਖਾਈ ਜਾਣਾ, ਫਿਰ ਯੋਧਿਆਂ ਵਾਲਾ ਹਿਸਾਬ ਤਾਂ ਰਿਹਾ ਨਹੀਂ, ਫਿਰ ਯੋਧੇ ਕਿੱਥੇ ਰਹਿਣੇ। ਤਾਂ ਮੇਰਾ ਵੀਰ ਇਹ ਗੱਲ ਤੇ ਗੌਰ ਕਰਿਓ। ਲਵਲੀ ਮੇਰਾ ਭਰਾ ਦੇਖਦਾ ਵੇ, ਲਵਲੀ ਸ਼ੇਅਰ ਜ਼ਰੂਰ ਕਰਿਓ, ਨਾਲੇ ਕਮੈਂਟ ਜ਼ਰੂਰ ਕਰਿਓ ਵੀ ਗਲਤ ਤਾਂ ਨਹੀਂ ਕਹਿੰਦਾ ਮੈਂ। ਮੇਰਾ ਵੀਰ ਹੈਪੂ ਵੀ ਦੇਖ ਰਿਹਾ। ਇੱਕ ਇੱਕ ਇਹਨਾਂ ਨੂੰ ਨਾ ਆਪਾਂ ਜਿੰਨੇ ਮੇਰੇ ਭਰਾ ਦੇਖ ਰਹੇ, ਆਪਾਂ ਇੱਕ ਵੀ ਉਹ ਬਣਾਈਏ ਇਹ ਗਰੁੱਪ ਚੀਜ਼ ਵੀ ਆਪਣਾ ਆਪਣੇ ਘਰਦਿਆਂ ਨੂੰ, ਆਪਣੇ ਪਿੰਡਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਹ ਚੀਜ਼ਾਂ ਕਹੀਏ ਵੀ ਆਹ ਚੀਜ਼ਾਂ ਨਹੀਂ ਖਾਣੀਆਂ, ਰੇਹੜੀਆਂ ਤੋਂ ਨਹੀਂ ਖਾਣੀਆਂ, ਠੀਕ ਹੈ ਨਾ। ਘਰੇ ਬਣਾ ਲਓ ਯਾਰ, ਘਰੇ ਖਾਓ ਜੀ ਖਾਣਾ। ਛੇ ਸੌ ਇਕਤਾਲੀ ਸੈਂਪਲ ਫੇਲ ਹੋਏ ਪਰਸੋਂ, ਤੇ ਕੱਲ੍ਹ ਖਬਰ ਲੱਗੀ। ਮੈਂ ਕਦੋਂ ਦਾ ਰੌਲਾ ਪਾਉਂਦਾ ਸੀ, ਮੈਂ ਕਦੋਂ ਦਾ ਆਂਦਾ ਸੀ ਵੀ ਇਹਨਾਂ ਦੇ ਹੱਥ ਕਵਰ ਕਰਾਓ, ਇਹਨਾਂ ਦੇ ਸਿਰ ਕਵਰ ਕਰਾਓ, ਇਹਨਾਂ ਦੀ ਚੈਕਿੰਗ ਕਰੋ। ਅੱਸੀ ਰੁਪਈਏ ਦੇ ਪੰਜ ਲੀਟਰ ਆਂਦਾ ਜਿਹੜਾ ਟਮਾਟੋ ਸੌਸ ਹੁੰਦਾ, ਜੋ ਲਿਖਿਆ ਉਹਦੇ 'ਚ, ਜਿਹੜਾ ਤੁਹਾਨੂੰ ਰੰਗ ਸਿਰਫ ਟਮਾਟੋ ਸੌਸ ਦਾ ਦੇ ਕੇ ਖਵਾਈ ਜਾਂਦੇ, ਠੀਕ ਹੈ ਨਾ। ਇਹਦੇ ਨੇ ਕਿਹੜੇ ਡਿਗਰੀਆਂ ਕੀਤੀਆਂ ਯੂਪੀ 'ਚ, ਕਿਹੜੇ ਇਹਨਾਂ ਨੇ ਇੰਸਟੀਚਿਊਟਾਂ 'ਚ ਪੜ੍ਹਾਈ ਕੀਤੀ, ਜਿਹੜੇ ਤੁਹਾਨੂੰ ਖਵਾ ਰਹੇ ਇੱਥੇ ਆ ਕੇ ਤੇ ਤੁਸੀਂ ਖਾ ਰਹੇ ਇਹਨਾਂ ਕੋਲੇ। ਤੁਹਾਨੂੰ ਆਪਣਾ ਪੰਜਾਬੀ ਚੰਗਾ ਨਹੀਂ ਲੱਗਦਾ, ਤੁਹਾਨੂੰ ਐਂ ਲੱਗਦਾ ਪੰਜਾਬੀ ਉਹ ਨਹੀਂ ਖਾਣਾ, ਇਹਨਾਂ ਕੋਲ ਖਾਣਾ, ਇਹ ਸਵਾਦ ਬਣਾਉਂਦੇ। ਇਹਨਾਂ ਦੇ ਹੱਥਾਂ ਲੱਗੀ ਮੈਲ, ਇਹ ਮੈਲ ਘੁਲੂ ਵਿੱਚ ਤਾਂ ਸਵਾਦ ਆਊ।
ਹੈ ਨਾ? ਅਮਨਦੀਪ ਜੀ, ਹਰਪ੍ਰੀਤ ਸਿੰਘ ਜੀ, ਜੀਤ ਸਿੰਘ ਜੀ, ਬਾਈ ਜੀ ਸਾਰੇ ਇੱਕ ਵਾਅਦਾ ਕਰੋ ਵੀ ਯਾਰ ਆਪਦੇ ਰਿਸ਼ਤੇਦਾਰਾਂ ਨੂੰ, ਘਰਦਿਆਂ ਨੂੰ ਕਹੀਏ, ਆਪਦੇ ਗੁਆਂਢ ਨੂੰ ਕਹੀਏ ਵੀ ਯਾਰ ਨਾ ਗੰਦ ਖਾਇਆ ਕਰੋ। ਤੇ ਨਾਲ ਹੁਣ ਇੱਕ ਇਹ ਵੀ ਮੁਹਿੰਮ ਨਾਲ ਚਲਾਈਏ ਵੀ ਆਪਣੇ ਪਿੰਡਾਂ 'ਚ ਜਿਹੜੇ ਸਮਾਨ ਵੇਚਣ ਆਉਂਦੇ ਨਾ, ਪਿੰਡਾਂ 'ਚ ਨਾ ਵੜਨ ਦਈਏ। ਇਹਨਾਂ ਕਹੋ ਭਾਈ ਨਿਕਲੋ ਇੱਥੋਂ, ਅਸੀਂ ਸਮਾਨ ਆਪਣੇ ਭਰਾਵਾਂ ਤੋਂ ਲਵਾਂਗੇ, ਆਪਣੀਆਂ ਦੁਕਾਨਾਂ ਤੋਂ ਲਵਾਂਗੇ ਜਾ ਕੇ। ਜਿਹੜੇ ਸਾਡੇ ਸ਼ਹਿਰ ਸ਼ਹਿਰ ਸਾਡੀਆਂ ਦੁਕਾਨਾਂ, ਸਾਡੇ ਭਰਾਵਾਂ ਦੀਆਂ ਦੁਕਾਨਾਂ, ਉਹਨਾਂ ਤੋਂ ਲਵਾਂਗੇ ਆਪਾਂ, ਤੁਹਾਡੇ ਤੋਂ ਕਿਉਂ ਲਈਏ? ਠੀਕ ਹੈ ਨਾ? ਹੁਣ ਮੇਰੀ ਇੱਕ ਗੱਲ ਤੇ ਮੋਹਰ ਤਾਂ ਲੱਗ ਗਈ ਨਾ ਤੁਹਾਨੂੰ। ਰਾਜਗਰਚਾ ਜੀ, ਧੰਨਵਾਦ ਜੀ। ਮੈਂ ਤੁਹਾਨੂੰ ਇੱਕ ਕਹਿੰਦਾ ਵੀ ਆਪਣੇ ਹੁਣ ਦੱਸੋ, ਜਿਹੜਾ ਮੈਨੂੰ ਕਹਿੰਦੇ ਇੱਥੇ ਬਕਵਾਸ ਕਰਦਾ ਹੀ ਬੋਲੀ ਜਾਂਦਾ ਏ, ਲੱਗੀ ਕਿ ਮੋਹਰ ਨਹੀਂ ਲੱਗੀ? ਜਦੋਂ ਨਿਕਲਿਆ ਨਾ ਰੋਪੜ ਇੱਕ ਉਹਦੇ ਉਹਦੇ ਪਲੇਟ ਤੋਂ ਵਿੱਚੋਂ ਕੀੜੇ ਸੁੰਡੀਆਂ, ਉਦੋਂ ਬਾਅਦ ਕਾਰਵਾਈ ਹੋਈ। ਬਾਰ-ਬਾਰ ਮੈਂ ਮੇਰੇ ਪਤਾ ਕਿੰਨੇ ਫੋਨ ਫੂਡ ਐਂਡ ਸੇਫਟੀ ਨੂੰ ਗਏ, ਕਿੰਨੇ ਹੀ ਫੋਨ ਕੀਤੇ ਹੋਏ ਮੈਂ ਇਹਨਾਂ ਨੂੰ, ਆਪਣੇ ਐਸ ਐਮ ਜਿਹੜੇ ਇੱਥੇ ਦੇ, ਸੋਰੀ, ਸਿਵਲ ਸਰਜਨ ਰੋਪੜ ਦੇ, ਕਿੰਨਾ ਰੋਜ਼ ਲਾਈਵ ਹੋ ਕੇ ਬੋਲਿਆ, ਕਿੰਨੀਆਂ ਖਬਰਾਂ ਲਾਈਆਂ, ਮੈਂ ਲਾਈਆਂ, ਦਲਜੀਤ ਬਾਈ ਨੇ ਲਾਈਆਂ। ਰੋਜ਼ ਇਹਨਾਂ ਨੂੰ ਆਪਾਂ ਦੁਖੀ ਕਰਿਆ ਪਿਆ ਸੀ ਫੋਨ ਕਰ ਕਰਕੇ। ਹੁਣ ਅਨੰਦਪੁਰ ਸਾਹਿਬ ਦੇ ਸਾਰਿਆਂ ਦੇ ਸੈਂਪਲ ਭਰਾਣੇ, ਚਾਹੇ ਹਲਵਾਈ ਦੀ ਦੁਕਾਨਾਂ ਏ, ਚਾਹੇ ਰੇਹੜੀਆਂ ਏ, ਚਾਹੇ ਕੋਈ ਵੀ ਦੁਕਾਨ ਹੈ, ਸਾਰਿਆਂ ਦੇ ਭਰਾਣੇ। ਤੇ ਹੁਣ ਸਾਰਿਆਂ ਦੇ ਭਰਾ ਕੇ ਇਹ ਵੀ ਦੱਸਣਾ ਵੀ ਅਨੰਦਪੁਰ ਸਾਹਿਬ 'ਚ ਆਪਾਂ ਕੀ ਕੁਝ ਖਾਂਦੇ ਤੇ ਇਹਨਾਂ ਦੇ ਦੁੱਧ ਦੇ ਸੈਂਪਲ ਭਰਾਣੇ ਵੀ ਦੁੱਧ ਕਿਹੜਾ ਏ, ਪਨੀਰ ਦੇ ਸੈਂਪਲ ਚੈੱਕ ਕਰਾਉਣੇ, ਪਨੀਰ ਕਿਹੜਾ ਏ। ਜਦੋਂ ਤੱਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੈਂ ਸਾਹ ਲੈ ਰਿਹਾ ਹੈਗਾ ਨਾ ਬਾਈ ਜੀ, ਗਲਤ ਕੰਮ ਕਰਨਾ ਨਾ ਹੋਣ ਦੇਣਾ, ਜੋ ਮਰਜ਼ੀ ਹੋ ਜੇ, ਕੀਮਤ ਕੋਈ ਚੁਕਾਣੀ ਪੈ ਜੇ ਚੁਕਾਣੀ ਹੈ, ਕੋਈ ਪਰਵਾਹ ਨਹੀਂ ਹੈਗਾ। ਠੀਕ ਹੈ ਜੀ। ਆ ਠੀਕ ਹੈ ਰਾਜੂ ਗਰੇਵਾਲ ਜੀ। ਬਾਈ ਜੀ, ਪੰਜਾਬੀ ਕਰਦਾ ਕੌਣ ਆ ਇਹ ਕੰਮ, ਇਹ ਤਾਂ ਦੱਸੋ। ਘਰ ਦੇ ਤੁਹਾਡੇ ਪੰਜਾਬੀ ਹੈ ਨਹੀਂ ਬਾਈ ਜੀ? ਘਰ ਦੇ ਕਿੱਥੋਂ ਦੇ ਆ? ਘਰੇ ਬਣਾਏ ਖਾ ਲਓ। ਜੇ ਇਹੋ ਜਿਹੇ ਸਵਾਲ ਇਹ ਪੁੱਛਣੇ ਕੌਣ ਕਰਦਾ ਕੌਣ ਨਹੀਂ ਕਰਦਾ, ਤੁਸੀਂ ਕਰੋ ਸ਼ੁਰੂ ਫਿਰ, ਤੁਸੀਂ ਕਿਉਂ ਨਹੀਂ ਕਰਦੇ ਜੀ? ਇਹ ਗੱਲ ਨਹੀਂ ਹੁੰਦੀ ਵੀਰੇ ਵੀ ਜੇ ਆ ਕੌਣ ਕਰਦਾ ਜੀ, ਤੁਸੀਂ ਤਾਂ ਸਵਾਲ ਹੀ ਪੁੱਠੇ ਕਰਦੇ। ਖਾਓ ਫਿਰ ਤੁਸੀਂ ਫਿਰ ਜਾ ਕੇ। ਮੈਂ ਤਾਂ ਤੁਹਾਨੂੰ ਇਹ ਦੱਸਿਆ ਵੀ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਵੀ ਲੱਗੀ ਮੋਹਰ ਕਿ ਨਹੀਂ ਲੱਗੀ, ਵੀ ਇਹਦੇ ਸੈਂਪਲ ਫੇਲ ਹੋਏ ਕਿ ਨਹੀਂ ਹੋਏ। ਜੇ ਤੁਸੀਂ ਫੇਰ ਵੀ ਇਹਨਾਂ ਕੋਲੇ ਖਾਣਾ ਖਾ ਲਾ ਜਾ ਕੇ ਬਈ, ਫਿਰ ਤਾਂ ਕੋਈ ਤੈਨੂੰ ਉਹ ਨਹੀਂ ਹੈਗਾ। ਪੰਜਾਬੀਆਂ ਨੂੰ ਉਤਸ਼ਾਹਿਤ ਕਰੋ। ਅਸੀਂ ਕਰਾਏ ਕੰਮ, ਮੈਂ ਤੁਹਾਨੂੰ ਦਿਖਾ, ਆ ਜਾ ਤੇ ਮੇਰਾ ਭਰਾ, ਮੈਂ ਦਿਖਾਣਾ ਵੀ ਇਹਨਾਂ ਨੂੰ ਆਪਾਂ ਕੰਮ ਖਿਲਾਏ ਆ। ਸਾਡੇ ਪੰਜਾਬੀਆਂ ਕੋਲ ਖਾਂਦੇ ਕਿ ਉਹਨੂੰ ਅਨੰਦਪੁਰ ਸਾਹਿਬ 'ਚ ਪੰਜਾਬੀ ਲਾਉਂਦੇ ਰੇਹੜੀ ਗੋਲ ਗੱਪਿਆਂ ਦੀ, ਇਹਦੀ ਵੀ ਲਾਉਂਦੇ ਆ, ਗੋਲ ਗੱਪਿਆਂ ਦੀ ਵੀ ਲਾਉਂਦਾ ਸ਼ਾਮ ਨੂੰ ਬੰਦਾ ਇੱਕ ਰੇਹੜੀ ਪੰਜਾਬੀ, ਕੀ ਨਾਂ ਉਹਦਾ?
ਸ਼ਾਮ ਨੂੰ ਆਉਂਦਾ ਜਿਹੜਾ ਵਿੱਕੀ ਗੋਲ ਗੱਪਿਆਂ ਵਾਲਾ, ਤੇ ਇੱਕ ਪੰਜਾਬੀ ਸਰਦਾਰ ਬੰਦਾ ਉਹ ਰੇਹੜੀ ਲਾਉਂਦਾ ਕੁਲਚਿਆਂ ਦੀ।
ਵਿੱਕੀ।
ਲਾਉਂਦੇ ਆ ਕਿਉਂ ਨਹੀਂ ਲਾਉਂਦੇ ਬਾਈ ਜੀ? ਸਭ ਲਾਉਂਦੇ। ਜੇ ਆਪਾਂ ਖਾਣਾ ਹੀ ਗੰਦ ਫਿਰ ਫਿਰ ਕੀ ਦੇਖਣਾ ਪੰਜਾਬੀ ਆਪਾਂ? ਘਰ ਤੇ ਤਾਂ ਆਪਣੇ ਪੰਜਾਬੀ ਐ, ਘਰੇ ਬਣਾ ਕੇ ਖਾ ਲਓ, ਘਰੇ ਬਣਾ ਕੇ ਖਵਾਓ ਆਪਣੇ ਦੇਸੀ ਘਿਓ 'ਚ ਜਾਂ ਦੇਸੀ ਤੇਲ 'ਚ, ਸਰ੍ਹੋਂ ਦੇ ਤੇਲ 'ਚ, ਠੀਕ ਹੈ ਨਾ ਜੀ? ਤਾਂ ਇਸ ਕਰਕੇ ਮੈਂ ਤਾਂ ਤੁਹਾਨੂੰ ਲਾਈਵ ਹੋ ਕੇ ਇਹ ਦੱਸਿਆ ਵੀ ਲੱਗੀ ਕਿ ਨਹੀਂ ਮੋਹਰ ਲੱਗੀ, ਜਿਹੜੀ ਚੀਜ਼ ਦਾ ਮੈਂ ਰੌਲਾ ਪਾਉਂਦਾ ਸੀ ਹੋਈ ਕਿ ਨਹੀਂ ਸੱਚ ਹੋਈ? ਪ੍ਰਵਾਸੀ ਦੇ ਵੋਟਾਂ ਦਾ ਰੌਲਾ ਪਾਉਂਦਾ ਮੈਂ। ਕੱਲ੍ਹ ਸੁਣ ਕੇ ਦੇਖਿਓ ਜਗਦੀਪ ਸਿੰਘ ਥਲੀ ਤੇ ਨਾਲ ਅਮਿਤੋਜ ਮਾਨ ਜੀ, ਦੋਨਾਂ ਦੀ ਇੰਟਰਵਿਊ ਸੁਣਿਓ, ਪੋਡਕਾਸਟ ਉਹਨਾਂ ਦਾ। ਚਾਲੀ ਲੱਖ ਵੋਟਾਂ ਬਣੀਆਂ ਪ੍ਰਵਾਸੀਆਂ ਦੇ ਭਈਆਂ ਦੀ ਇੱਥੇ। ਤੇ ਇੱਕ ਗੱਲ ਹੋਰ ਨੋਟ ਕਰੋ, ਇੱਕ ਬੜੇ ਹੋਏ ਸਿੰਪਲ ਬੰਦੇ ਨੇ ਨਾ, ਬੜੇ ਸਿੰਪਲ ਬੰਦੇ ਨੇ ਇੱਕ ਗੱਲ ਨੋਟ ਕਰਾਈ ਗੱਲ ਮੈਨੂੰ, ਕਹਿੰਦਾ ਭਾਜੀ ਕਹਿੰਦਾ ਨੋਟ ਕੀਤਾ ਤੁਸੀਂ? ਮੈਂ ਦੱਸੋ। ਕਹਿੰਦਾ ਜਿਹੜਾ ਬਿਹਾਰ ਦਾ ਪ੍ਰਵਾਸੀ ਹੈ ਉਹ ਤਾਂ ਦਿਹਾੜੀ ਕਰ ਲੂੰਗਾ, ਜਿਹੜਾ ਯੂਪੀ ਦਾ ਉਹ ਦਿਹਾੜੀ ਨਹੀਂ ਕਰਦਾ, ਉਹ ਆਪਦਾ ਕੰਮ ਕਰੂਗਾ, ਉਹ ਥੱਲੇ ਨਹੀਂ ਲੱਗਦਾ ਸੌਖਾ ਕਿਸੇ ਦੇ। ਤੇ ਦੇਖ ਲਿਓ ਜ਼ਿਆਦਾਤਰ ਯੂਪੀ ਵਾਲਿਆਂ ਦਾ ਕੰਮ ਹੈ ਜਿਹੜੇ ਆਪਣੇ ਕਾਰੋਬਾਰ ਖੋਲ੍ਹਦੇ, ਬਿਹਾਰ ਵਾਲੇ ਨਹੀਂ ਹੈ। ਤਾਂ ਤੁਹਾਨੂੰ ਲਾਈਵ ਹੋ ਕੇ ਗੱਲ ਦੱਸੀ ਵੀ ਦੱਸੋ ਵੀ ਜਿਹੜੀ ਮੈਂ ਗੱਲ ਕਹਿੰਦਾ ਸੀ ਸੱਚ ਹੈ ਕਿ ਝੂਠ ਹੈ? ਹੋਏ ਨਹੀਂ ਸੈਂਪਲ ਫੇਲ? ਫਿਰ ਲਾਈਵ ਹੋਵਾਂਗੇ, ਫਿਰ ਦੱਸਾਂਗੇ ਅਗਲੀ ਕਾਰਵਾਈ। ਹੁਣ ਸ਼੍ਰੀ ਅਨੰਦਪੁਰ ਸਾਹਿਬ ਹਲਵਾਈਆਂ ਦੇ ਵੀ ਸੈਂਪਲ ਭਰਾਣੇ, ਇਹ ਰੇਹੜੀਆਂ ਦੇ ਭਰਾਣੇ, ਭਰਾਣੇ ਹੀ ਤਾਂ ਭਰਾਣੇ, ਸਾਰਿਆਂ ਦੇ ਭਰਾਣੇ। ਦੱਸਣਾ ਵੀ ਸਾਨੂੰ ਖਵਾਉਂਦੇ ਕੀ ਰਹੇ, ਕਿੰਨਾ ਟਾਈਮ ਖਾਂਦੇ ਰਹੇ ਆਪਾਂ ਇਹ ਚੀਜ਼ਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।